ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਅੱਜ ਆਪਾਂ 1 ਮਾਰਚ ਨੂੰ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਜਿਹੜੀ ਵੱਛੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਪਹਿਲਾ ਸੂਆ ਸੂਈ ਆ, ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ। ਇੱਕ ਵੱਛੀ ਆਪਾਂ ਇਹ ਦਿਖਾਵਾਂਗੇ ਆਪਣੇ ਫਾਰਮ ਤੇ, 25 ਤੋਂ 30 ਨਗ ਸੇਲ ਵਾਸਤੇ ਹਾਜ਼ਰ ਨੇ। ਜਿਹੜੀ ਮੇਨ ਮੇਨ ਡਿਟੇਲ ਆ, ਇੱਕ ਤਾਂ ਆਪਾਂ ਇਹ ਵੱਛੀ ਦੇਣੀ ਆ, ਪਹਿਲਾ ਸੂਆ ਸੂਈ ਆ, ਮਗਰ ਵੱਛੀ ਨੂੰ ਇਹਨੇ ਜਨਮ ਦਿੱਤਾ, ਤੁਸੀਂ ਦੇਖ ਸਕਦੇ ਹੋ ਵੱਛੀ ਨੂੰ ਜਨਮ ਦਿੱਤਾਗਾ। ਸੋ ਇਸ ਤੋਂ ਇਲਾਵਾ ਇੱਕ ਆਪਾਂ ਆਹ ਵੱਛੀ ਦਿਖਾਉਣੀ ਆ। ਸੋ ਇੱਕ ਆਪਾਂ ਆਹ ਵੱਛੀ ਦੂਜਾ ਸੂਆ ਦਿਖਾਉਣੀ ਆ, ਇਹਨੇ ਵੀ ਵੱਛੀ ਨੂੰ ਜਨਮ ਦਿੱਤਾਗਾ, ਦੇਖ ਸਕਦੇ ਹੋ ਜੰਮਦੀ ਵੱਛੀ ਖੁਰਲੀ ਜਿੱਡੀ ਆ। ਇਹਦੀ ਜੇਰ ਵੀ ਪ੍ਰੋਪਰ ਪੈ ਚੁੱਕੀ ਆ, ਇਹਦੀ ਜੇਰ ਆ ਪਈ ਆ। ਅੱਜ ਆਪਾਂ 1 ਮਾਰਚ ਨੂੰ ਸ਼ਾਮ ਨੂੰ 3 ਵਜੇ ਵੀਡੀਓ ਕਵਰ ਕਰਦੇ ਆ। ਇਹਦਾ ਹੱਥੀ ਚੁਆਈ ਵਾਲਾ ਸੋਹਣਾ ਥਣ ਆ, ਫੁੱਲ ਬਰੀਡ ਦੇ ਵਿੱਚ ਵੱਛੀ ਆ, ਤੁਸੀਂ ਦੇਖ ਸਕਦੇ ਹੋ। ਮਗਰ ਵੀ ਵੱਛੀ ਆ, ਬਹੁਤ ਸੋਹਣੀ ਵੱਛੀ ਆ, ਜੰਮਦੀ ਖੁਰਲੀ ਜਿੱਡੀ ਆ, ਤੁਸੀਂ ਦੇਖ ਸਕਦੇ ਹੋ ਕਿਹੜੇ ਸੀਮਨ ਦੀ ਆ, ਸਾਰਾ ਵੱਛੀ ਦਾ ਰਿਕਾਰਡ ਮਿਲ ਜੂ ਇਹਦਾ। ਥਣ ਹੱਥੀ ਚੁਆਈ ਵਾਲਾ ਗਾ ਸੋਹਣਾ, ਚਾਹੇ ਤੁਸੀਂ ਮਸ਼ੀਨ ਤੇ ਚੋ ਸਕਦੇ ਹੋ। ਫਾਰਮ ਦੀ ਵੱਛੀ ਆ, ਚੰਗੀ ਸਮੀ ਪਲੀ ਵੱਛੀ ਆ। ਸੋ ਇਹ 2 ਨੰਬਰ ਤੇ ਆਪਾਂ ਦੂਜਾ ਸੂਆ ਦਿਖਾਵਾਂਗੇ, ਇਹਨਾਂ ਦੀ ਪ੍ਰੋਪਰ ਡਿਟੇਲ ਦੇਵਾਂਗੇ। ਤੇ 1 ਨੰਬਰ ਤੇ ਵੱਛੀ ਆਪਾਂ ਇਹ ਦਿਖਾਵਾਂਗੇ, ਪਹਿਲਾ ਸੂਆ ਸੂਈ ਆ, ਦੰਦਾਂ ਦੇ ਵਿੱਚ ਵੱਛੀ ਆ, ਮਗਰ ਇਹਦੇ ਵੀ ਵੱਛੀ ਆ, ਜੇਰ ਇਹਦੀ ਪ੍ਰੋਪਰ ਵੀ ਪੈ ਚੁੱਕੀ ਆ। ਸੋ ਇਹ ਤੋਂ ਬਿਨਾਂ ਵੀ ਆਪਣੇ ਫਾਰਮ ਤੇ 25 ਤੋਂ 30 ਨਗ ਸੇਲ ਵਾਸਤੇ ਅਵੇਲੇਬਲ ਨੇ, ਤੁਸੀਂ ਦੇਖ ਸਕਦੇ ਹੋ। ਬਾਹਰ ਵੱਛੀਆਂ ਖੜੀਆਂ ਨੇ, ਕਾਫੀ ਵੱਛੀਆਂ ਸੂਈਆਂ ਹੋਈਆਂ ਨੇ ਤੇ ਕੁਝ ਵੱਛੀਆਂ ਸੂਣ ਵਾਲੀਆਂ ਨੇ। ਜਿਹੜੀਆਂ ਸੂਈਆਂ ਹੋਈਆਂ ਵੱਛੀਆਂ ਨੇ, ਉਹਨਾਂ ਦੇ ਵਿੱਚੋਂ 8-9 ਵੱਛੀਆਂ ਦੇ ਮਗਰ ਵੱਛੀਆਂ ਨੇ, 8-9 ਵੱਛੀਆਂ ਦੇ ਮਗਰ ਵੱਛੀਆਂ ਨੇ। ਤੁਹਾਨੂੰ ਬੱਚੇ ਅੰਦਰ ਦਿਖਾਵਾਂਗੇ, ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ। ਸੋ ਆਹ ਵੱਛੀਆਂ ਵੀ ਸੂਈਆਂ ਹੋਈਆਂ ਨੇ, ਪਹਿਲਾ ਦੂਜਾ ਸੂਆ ਵੱਛੀਆਂ ਨੇ। ਸੋ ਆਹ ਪਹਿਲਣ ਵੱਛੀ ਦੰਦਾਂ ਦੇ ਵਿੱਚ ਆ, ਇਹਦੇ ਮਗਰ ਵੀ ਵੱਛੀ ਆ, ਪਹਿਲਣ ਵੱਛੀ ਆ, ਦੰਦਾਂ ਦੇ ਵਿੱਚ ਮਗਰ ਵੱਛੀ ਆ, ਚੰਗੇ ਦੁੱਧ ਤੇ ਚੱਲਦੀ ਆ। ਇਹ ਵੀ ਵੱਛੀ ਪਲੂਣ ਵੱਛੀ ਆ। ਸੋ ਇਹ ਵੱਛੀ ਵੀ ਸੂਈ ਹੋਈ ਆ, ਇਹ ਵੱਛੀ ਵੀ ਸੂਈ ਹੋਈ ਆ ਤੇ ਕੁਝ ਵੱਛੀਆਂ ਇਹ ਵੀ ਸੂਈਆਂ ਹੋਈਆਂ ਨੇ। ਤੁਹਾਨੂੰ ਬੱਚੇ ਆਪਾਂ ਅੰਦਰ ਦਿਖਾ ਦਿੰਨੇ ਆ, ਪਰ ਜਿਹੜੀ ਮੋਟੀ ਮੋਟੀ ਡਿਟੇਲ ਆ ਉਹ ਆਹ ਵੱਛੀ ਦੀ ਦਵਾਂਗੇ ਤਾਜੀ ਸੂਈ ਦੀ। ਸੋ ਆਹ ਦੇਖ ਸਕਦੇ ਹੋ ਤੁਸੀਂ, ਇਹਨਾਂ ਦੇ ਵਿੱਚੋਂ ਕਾਫੀ ਵੱਛੀਆਂ ਨੇ, ਆਹ ਦੋਨੇ ਵੱਛੀਆਂ ਨੇ ਤੇ ਉਹ ਵੀ ਦੋਨੇ ਵੱਛੀਆਂ ਨੇ, ਜਿਹੜੀ ਖੜੀ ਆ ਉਹ ਵੀ ਵੱਛੀਆਂ ਨੇ। ਕਾਫੀ ਵੱਛੀਆਂ ਵਾਲੀਆਂ ਗਾਵਾਂ ਨੇ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਵੱਛੀਆਂ ਵਾਲੀਆਂ ਗਾਵਾਂ ਚਾਹੀਦੀਆਂ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ ਕਿ ਵੀਡੀਓ ਦੇ ਲਾਸਟ ਤੱਕ ਬਣੇ ਰਹੋ ਤੇ ਕੱਲ੍ਹ ਨੂੰ ਆਪਣੇ ਫਾਰਮ ਤੇ ਵਿਜ਼ਿਟ ਕਰਕੇ ਚੰਗੀਆਂ ਵੱਛੀਆਂ ਤੁਸੀਂ ਖਰੀਦ ਸਕਦੇ ਹੋ ਦੁੱਧ ਵਾਲੀਆਂ। ਸੋ ਆਜੋ ਕਰਦੇ ਹਾਂ ਗੱਲ। ਆਹ ਖੋਲ ਪੁੱਤ ਵੱਛੀ ਪਹਿਲਾਂ। ਇਹ ਪਹਿਲਾ ਸੂਆ ਵੱਛੀ ਤੋਰ ਕੇ ਦਿਖਾਉਣੇ ਆ। ਥਣ ਤੁਸੀਂ ਦੇਖ ਲਓ, ਹੱਥੀ ਚੁਆਈ ਵਾਲਾ ਸੋਹਣਾ ਥਣ ਆ, ਕੱਲਾ ਕੱਲਾ ਨਿਖੜਵਾਂ ਥਣ ਆ, ਕਾਲਾ ਕਾਲਾ ਥਣ ਆ। ਸੋ ਪਹਿਲਾ ਸੂਆ ਵੱਛੀ ਸੂਈ ਵੀ ਤੁਹਾਨੂੰ ਤੋਰ ਕੇ ਦਿਖਾਉਣੇ ਆ, ਹੱਥੀ ਚੁਆਈ ਵਾਲਾ ਥਣ ਆ, ਬਹੁਤ ਸੋਹਣਾ ਕੱਲਾ ਕੱਲਾ ਨਿਖੜਵਾਂ ਥਣ ਆ, ਤੁਹਾਨੂੰ ਲਵੇ ਉਹ ਚੈੱਕ ਕਰਾ ਦਾਂਗੇ। ਪਹਿਲਾ ਸੂਆ ਵੱਛੀ ਸੂਈ ਆ, ਜਰਸੀ ਦੇ ਵਿੱਚ ਪੈਂਦੀ ਆ, ਜਰਸੀ ਕ੍ਰਾਸ ਕਹਿ ਸਕਦੇ ਆਪਾਂ ਇਹਨੂੰ। ਘੁਮਾ ਲਿਆ ਮੇਰੇ ਵੀ ਲਿਆ।
ਜਰਸੀ ਕ੍ਰੋਸ ਦੇ ਵਿੱਚ ਪੈਂਦੀ ਆ। ਚੰਗਾ ਥਣ ਲੇਵਾ ਵੱਛੀ ਦਾ। ਸੋ ਦੇਖ ਸਕਦੇ ਹੋ ਤੁਸੀਂ, ਹਾਈਟ ਲੈਂਥ ਵਗੈਰਾ ਦੇਖ ਸਕਦੇ ਹੋ, ਹਵਾਨਾ ਦੀ ਤਿਆਰੀ ਦੇਖ ਸਕਦੇ ਹੋ। ਪਹਿਲਣ ਹੀ ਵੱਛੀ ਨੇ ਸੋਹਣਾ ਦੁੱਧ ਪਾਉਣਾ ਗਾ, ਕਿਉਂਕਿ ਅਡਰ ਦੀ ਜਿਹੜੀ ਬਣਾਵਟ ਆ ਬਹੁਤ ਸੋਹਣੀ ਬਣਾਈ ਆ। 23-24 ਕਿਲੋ ਖੁੱਲ੍ਹਾ ਵੱਛੀ ਦੁੱਧ ਪਾ ਦੂਗੀ। ਹੌਲੀ ਪੁੱਤ ਹੌਲੀ। ਸੋ ਪਹਿਲਾ ਸੂਆ ਸੂਈ ਆ, ਕੱਲਾ ਕੱਲਾ ਨਿਖੜਵਾਂ ਥਣ ਆ, ਤੁਸੀਂ ਦੇਖ ਸਕਦੇ ਹੋ। ਥਣ ਮੈਂ ਦੁਬਾਰੇ ਫੇਰ ਦਿਖਾ ਦਿੰਦਾ, ਕਿਉਂਕਿ ਹੱਥੀਂ ਚੁਆਈ ਵਾਲੇ ਥਣ ਬਹੁਤ ਘੱਟ ਮਿਲਦੇ ਆ। ਹੱਥੀਂ ਚੁਆਈ ਵਾਲਾ ਸੋਹਣਾ ਥਣ ਆ ਤੇ ਮਗਰ ਵੱਛੀ ਆ। ਸੋ ਦੇਖ ਸਕਦੇ ਹੋ ਹਵਾਨੇ ਦੀ ਤਿਆਰੀ ਵੱਛੀ ਦੇਖ ਸਕਦੇ ਹੋ, ਬਹੁਤ ਸੋਹਣੀ ਆ, ਹਾਈਟ ਲੈਂਥ ਫੁੱਲ ਆ, ਹੱਥੀਂ ਚੁਆਈ ਵਾਲਾ ਥਣ ਆ। ਪਹਿਲਾ ਸੂਆ ਦੰਦਾਂ ਦੇ ਵਿੱਚ ਵੱਛੀ ਦਿਖਾ ਤੀ ਤੁਹਾਨੂੰ ਆਪਾਂ, ਕਾਲੇ ਰੰਗ ਦੇ ਵਿੱਚ ਜਰਸੀ ਕ੍ਰੋਸ ਤੇ ਮਗਰ ਵੀ ਵੱਛੀ, ਜਰਸੀ ਕ੍ਰੋਸ ਹੀ ਵੱਛੀ ਆ ਮਗਰ ਕਾਲੇ ਰੰਗ 'ਚ, ਤੇ ਆਪ ਵੀ ਵੱਛੀ ਦੰਦਾਂ ਦੇ ਵਿੱਚ ਆ। ਤੇ ਮੇਨ ਗੱਲ ਆ ਜਿਹੜੀ ਇਹਦੀ ਜੇਰ ਪ੍ਰੋਪਰ ਪੈ ਚੁੱਕੀ ਆ। ਸੋ ਆਪਾਂ ਧਾਰਾਂ ਮਾਰ ਕੇ ਦਿਖਾਉਣੇ ਆ ਵੱਛੀ ਦੀਆਂ, ਬਹਿ ਜਾ ਥੱਲੇ। ਦੇਖੋ ਪਹਿਲਾ ਸੂਆ ਵੱਛੀ ਆ, 1% ਔਲ ਨਹੀਂ ਕਰਦੀ, ਕੋਈ ਬੱਚਾ ਨਹੀਂ ਲਾਇਆ। ਆਪਾਂ ਇਦਾਂ ਹੀ ਬਹਿ ਕੇ ਧਾਰਾਂ ਮਾਰਾਂਗੇ। ਬਹਿ ਜਾ ਪੁੱਤ, ਹੱਥ ਫੇਰ ਕੇ ਬਹਿ ਜਾ। ਸੋ ਮਾਰ ਧਾਰਾਂ। ਸੋ ਤੁਹਾਨੂੰ ਇਦਾਂ ਹੀ ਧਾਰਾਂ ਮਾਰ ਕੇ ਦਿਖਾਵਾਂਗੇ ਆਪਾਂ। ਪਹਿਲਾ ਸੂਆ ਵੱਛੀ ਆ, ਦੇਖੋ ਚਵਾਈ। ਸੋ ਚਵਾਈ ਤੁਹਾਨੂੰ ਦੂਰੋਂ ਖੜਕਦੀ ਸੁਣਦੀ ਹੋਊਗੀ, ਪੂਰੀ ਪੋਲੀ ਤੇ ਮੋਟੀ ਚਵਾਈ ਆ। ਪਹਿਲਾ ਸੂਆ ਵੱਛੀ ਦੰਦਾਂ ਦੇ ਵਿੱਚ, ਪੋਲੀ ਤੇ ਮੋਟੀ ਚਵਾਈ, 1% ਔਲ ਨਹੀਂ ਕਰਦੀ। ਮਗਰਲੇ ਥਣਾਂ ਦੀਆਂ ਮਾਰ, ਮਗਰਲੇ ਥਣਾਂ ਦੀਆਂ ਮਾਰ ਪੁੱਤ, ਮਗਰਲੇ ਥਣਾਂ। ਸੋ ਲਵੇ ਤੋਂ ਤੁਹਾਨੂੰ ਧਾਰਾਂ ਚੈੱਕ ਕਰਾ ਦਾਂਗੇ, ਤੁਹਾਡੇ ਸਾਹਮਣੇ ਹੀ ਧਾਰਾਂ ਮਾਰ ਕੇ ਦਿਖਾ ਰਹੇ ਆ। ਥਣਾਂ ਦੀ ਇਹ ਪਾਸ ਹੋ ਚੁੱਕੀ ਆ, ਕੋਈ ਮੇਰਾ ਵੀਰ ਆਨਲਾਈਨ ਮੰਗਾਊਗਾ, ਥਣਾਂ ਦੀ ਪਾਸ ਹੋ ਚੁੱਕੀ ਆ। ਦੇਖੋ ਲੀਟਰ ਲਵੇ ਲਾਤਾ ਇਹਨੇ, ਪੋਲੀ ਤੇ ਮੋਟੀ ਚਵਾਈ ਆ ਪੂਰੀ, ਔਲ 1% ਨਹੀਂ ਕਰਦੀ ਵੱਛੀ। ਪਹਿਲਾ ਸੂਆ ਸੂਈ ਆ, 23-24 ਕਿਲੋ ਦੁੱਧ ਪਾ ਦੂ ਚੰਗੀ ਸੇਵਾ ਦੇ ਨਾਲ। ਹਵਾਨਾ ਬਹੁਤ ਸੋਹਣਾ, ਕੱਦ ਕਾਠ ਵਾਲੀ ਜਰਸੀ ਕ੍ਰੋਸ ਆ ਗਈ। ਮੂਹਰਲੇ ਥਣਾਂ ਦੀਆਂ ਮਾਰ ਦੇ ਪੁੱਤ, ਚਾਰ ਕੁ ਧਾਰਾਂ ਮੂਹਰਲੇ ਥਣਾਂ ਦੀਆਂ ਮਾਰ ਦੇ, ਮਾਰ ਦੇ, ਮਾਰ ਦੇ। ਸੋ ਦੇਖੋ ਚਵਾਈ, ਮਨ ਖੁਸ਼ ਹੁੰਦਾ ਗਾ ਜਦੋਂ ਚੋਂਦਾ ਗਾ, ਕਿਉਂਕਿ ਚਵਾਈ ਪੋਲੀ ਤੇ ਮੋਟੀ ਆ। ਕੋਈ ਆਪਾਂ ਬੱਚਾ ਨਹੀਂ ਲਾਇਆ, ਇਦਾਂ ਹੀ ਆਪਾਂ ਚਵਾਈ ਕਰਨ ਲੱਗ ਗਏ, ਕਿਉਂਕਿ ਜਿਹੜੀਆਂ ਵੱਛੀਆਂ ਬਰੀਡ ਵਾਲੀਆਂ ਹੁੰਦੀਆਂ ਉਹੀ ਇਦਾਂ ਖੜ੍ਹ ਕੇ ਚਵਾਈ ਕਰਾਉਂਦੀਆਂ। ਪਹਿਲਣ ਵੱਛੀ ਨੂੰ ਆਪਾਂ ਪਹਿਲੇ ਟਾਈਮ ਦਾ ਬੌਲਾ ਕੱਢਦੇ ਆ। ਸੋ ਦੇਖ ਸਕਦੇ ਹੋ ਤੁਸੀਂ। ਓਕੇ ਆ ਪੁੱਤ, ਓਕੇ। ਸੋ 2 ਨੰਬਰ ਤੇ ਆਪਾਂ ਦੂਜਾ ਸੂਆ ਵੱਛੀ ਤੇ ਮਗਰ ਵੱਛੀ, ਤੁਹਾਨੂੰ ਪਹਿਲਾਂ ਹੀ ਦੱਸਿਆ, ਸਾਰਾ ਰਿਕਾਰਡ ਆ ਵੱਛੀ ਦਾ। ਤੋਰ ਕੇ ਦਿਖਾ ਪੁੱਤ ਪਹਿਲਾਂ। ਇਹਦੀ ਵੀ ਜੇਰ ਪ੍ਰੋਪਰ ਪੈ ਚੁੱਕੀ ਆ, ਦੇਖ ਸਕਦੇ ਹੋ ਤੁਸੀਂ। ਇਹਦੀ ਵੀ ਜੇਰ ਦਾ ਬਹੁਤ ਮੇਨ ਕੰਮ ਹੁੰਦਾ, ਜੇਰ ਪ੍ਰੋਪਰ। ਬਾਕੀ ਕੱਦ ਕਾਠ ਵਾਲੀ ਤੇ ਚੰਗੇ ਪਿੱਠ ਪੁੜੀ ਵਾਲੀ, 30 ਤੋਂ ਬਾਹਰ ਦੁੱਧ ਦੇਣਾ ਵੱਛੀ ਨੇ। 28-29 ਕਿਲੋ ਦਾ ਰਿਕਾਰਡ ਆ ਪਲੂਣ ਦਾ, 30 ਤੋਂ ਬਾਹਰ ਦੁੱਧ ਦਊਗੀ ਵੱਛੀ। ਬਰੀਡ ਬਰੂਡ ਚੈੱਕ ਕਰੋ, ਹਾਈਟ ਲੈਂਥ ਫੁੱਲ ਆ। ਸੋ ਰੇਲ ਗੱਡੀ ਦੇ ਡੱਬੇ ਵਰਗੀ ਪਈ ਆ, ਚੌੜੀ ਤੇ ਲੰਬੀ ਦੇਖੋ ਵੱਛੀ। ਬਹੁਤ ਮੇਨ ਗੱਲ ਆ ਜਿਹੜੀ ਹੱਥੀਂ ਚੁਆਈ ਵਾਲਾ ਥਣ ਆ, ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਹੱਥੀਂ ਚੁਆਈ ਵਾਲਾ ਥਣ ਚਾਹੀਦਾ, ਤਾਂ ਦੂਰੋਂ ਲੇਵੇ ਤੇ ਨਾੜਾਂ ਦੂਰੋਂ ਦਿਖਾਈ ਦਿੰਦੀਆਂ। ਦੇਖੋ ਪੂਰਾ ਗਲਾਸ ਵਾਲਾ ਥਣ ਲੱਗਿਆ। ਲੈ ਚੱਲ, ਲੈ ਚੱਲ, ਲੈ ਚੱਲ ਅੰਦਰ, ਲੈ ਚੱਲ ਬਸ। ਸੋ ਹਾਈਟ ਲੈਂਥ ਫੁੱਲ ਆ ਵੱਛੀ ਦੀ, ਲੈ ਚੱਲ ਅੰਦਰ। ਸੋਹਣਾ ਥਣ ਲੱਗਿਆ ਵਾ ਹੱਥੀਂ ਚੁਆਈ ਵਾਲਾ। ਇਹਦੀਆਂ ਵੀ ਆਪਾਂ ਧਾਰਾਂ ਮਾਰ ਕੇ ਦਿਖਾ ਦਾਂਗੇ ਵੀਡੀਓ 'ਚ। ਸੋ ਹਵਾਨੇ ਤੋਂ ਤੁਸੀਂ ਜੱਜਮੈਂਟ ਲਾ ਸਕਦੇ ਹੋ ਵੀ 30 ਤੋਂ ਬਾਹਰ ਦੁੱਧ ਕੱਢਣਾ ਇਹਨੇ।
ਸੋ ਇਹ ਦੂਜਾ ਸੂਆ ਸੂਈ, ਇਹਦੀਆਂ ਧਾਰਾਂ ਮਾਰ ਕੇ ਦਿਖਾਉਣੇ ਆਪਾਂ, ਧਾਰਾਂ ਮਾਰ ਕੇ ਦਿਖਾ ਪੁੱਤ। ਸੋ ਪੋਲੀ ਤੇ ਮੋਟੀ ਚਵਾਈ ਇਹਦੀ ਵੀ, ਧਾਰਾਂ ਤੁਹਾਨੂੰ ਵੀਡੀਓ 'ਚ ਹੀ ਮਾਰ ਕੇ ਦਿਖਾ ਦਿੰਦੇ ਹਾਂ। ਕੋਈ ਮੇਰਾ ਵੀਰ ਆਨਲਾਈਨ ਮੰਗਾਊਗਾ ਤਾਂ ਥਣਾਂ ਦੀ ਦੇਖੋ। ਸੋ ਦੇਖੋ ਚਵਾਈ ਪੂਰੀ ਪਨਾਲੇ ਵਰਗੀ ਚਵਾਈ ਆ, ਕੋਈ ਭੂਰ ਸਰਲਾ ਨਹੀਂ, ਬਹੁਤ ਪੋਲੀ ਤੇ ਮੋਟੀ ਚਵਾਈ ਆ, ਤੁਸੀਂ ਦੇਖ ਸਕਦੇ ਹੋ। ਕੋਈ ਮੇਰਾ ਵੀਰ ਆਨਲਾਈਨ ਮੰਗਾਊਗਾ, ਥਣਾਂ ਦੀ ਪਾਸ ਹੋ ਚੁੱਕੀ ਆ ਇਹ। ਦੂਜੇ ਥਣਾਂ ਦੀਆਂ ਮਾਰ ਪੁੱਤ ਮਗਰਲੇ। ਸੋ ਬਹੁਤ ਪੋਲੀ ਤੇ ਮੋਟੀ ਚਵਾਈ ਆ, ਸਕਿੰਟਾਂ ਦੇ ਹਿਸਾਬ ਨਾਲ ਇਹਨੇ 1.5 ਲੀਟਰ ਵਾਲਾ ਜੱਗ ਭਰਤਾ, ਤੁਸੀਂ ਦੇਖ ਸਕਦੇ ਹੋ। ਦੂਰੋਂ ਵੀ ਦਿਖਾ ਦਿੰਦਾ ਮੈਂ ਤੁਹਾਨੂੰ। ਓਕੇ ਪੁੱਤ, ਓਕੇ ਓਕੇ, ਬਸ ਉੱਠ ਖੜ। ਸੋ ਠੰਡੀਆਂ ਮਿੱਠੀਆਂ ਪੂਰੀਆਂ, ਮਸ਼ੀਨ ਵੀ ਲਵਾਊ ਬੱਸੀ, ਹੱਥੀਂ ਵੀ ਚਵਾਊਗੀ। ਸੋ ਜਿਹੜੇ ਮੇਰੇ ਵੀਰ ਨੂੰ ਇਹ ਵਹਿੜ ਪਸੰਦ ਹੋਈ, ਕਈ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਆਪਾਂ ਚੰਗੀ ਵੱਛੀ ਲੈਣੀ ਆ, ਕੱਦ ਕਾਠ ਵਾਲੀ, ਹੱਥੀਂ ਚਵਾਈ ਵਾਲਾ ਥਣ ਹੋਵੇ ਤੇ ਮਗਰ ਵੱਛੀ ਹੋਵੇ, ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਚੁੱਕੇ ਹਾਂ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।